ਬਾਲੀਵੁੱਡ ਅਤੇ ਕ੍ਰਿਕਟ ਦੀ ਜੋੜੀ ਹਮੇਸ਼ਾ ਸੁਰਖੀਆਂ ਦੇ ਵਿੱਚ ਰਹੀ ਹੈ। ਕਦੇ ਵਿਰਾਟ ਅਨੁਸ਼ਕਾ ਦੀ ਲਵ ਸਟੋਰੀ, ਕਦੇ ਕੇਐਲ ਅਥਿਆ ਸ਼ੇਠੀ ਦਾ ਰੋਮਾਂਸ ਅਤੇ ਸਭ ਤੋਂ ਵੱਧ ਚਰਚਾ ਦੇ ਵਿੱਚ ਰਿਹਾ ਰਿਸ਼ਤਾ ਯੁਜਵੇਂਦਰ ਚਾਹਲ ਅਤੇ ਧਨਸ਼੍ਰੀ ਵਰਮਾ ਦਾ। ਕ੍ਰਿਕਟਰ ਯੁਜਵੇਂਦਰ ਚਾਹਲ ਅਤੇ ਕੋਰੀਓਗ੍ਰਾਫਰ ਧਨਸ਼੍ਰੀ ਵਰਮਾ ਦਾ ਡਾਈਵੋਰਸ ਦੋ ਹਜ਼ਾਰ ਪੱਚੀ ਦੇ ਵਿੱਚ ਸਭ ਤੋਂ ਵੱਧ ਚਰਚਿਤ ਸੀ। ਉਹਨਾਂ ਦਾ ਪਿਆਰ, ਉਹਨਾਂ ਦਾ ਬ੍ਰੇਕਅਪ, ਉਹਨਾਂ ਦਾ ਤਲਾਕ, ਸਭ ਕੁਝ ਲੋਕਾਂ ਦੇ ਵਿੱਚ ਇੱਕ ਗੌਸਿਪ ਬਣ ਗਿਆ। ਤਲਾਕ ਵਾਲੇ ਦਿਨ ਭਾਰਤੀ ਸਪਿਨਰ ਚਾਹਲ ਨੇ ਇੱਕ ਟੀ-ਸ਼ਰਟ ਪਾਈ ਹੋਈ ਸੀ, ਜਿਸ ਤੇ ਲਿਖਿਆ ਹੋਇਆ ਸੀ "Be your own sugar daddy". ਇਹ ਟੀ-ਸ਼ਰਟ ਲੋਕਾਂ ਦੇ ਵਿੱਚ ਇੱਕ ਮੀਮ ਮਟੀਰੀਅਲ ਬਣ ਗਈ ਅਤੇ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਦੇ ਵਾਂਗੂ ਫੈਲ ਗਈ। ਚਾਹਲ ਦੀ ਟੀ-ਸ਼ਰਟ ਤੇ ਲਿਖੇ ਇਸ ਮੈਸੇਜ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਲੋਕਾਂ ਨੇ ਨਾਲ ਦੇ ਨਾਲ ਹੀ ਇਸ ਨੂੰ ਉਹਨਾਂ ਦੀ ਐਕਸ-ਵਾਈਫ ਧਨਸ਼੍ਰੀ ਵਰਮਾ ਦੇ ਨਾਲ ਜੋੜ ਦਿੱਤਾ। ਚਾਹਲ ਨੇ ਬਾਅਦ ਦੇ ਵਿੱਚ ਇਹ ਵੀ ਮੰਨਿਆ ਕਿ ਇਹ ਉਹਨਾਂ ਦਾ ਜ਼ਿੰਦਗੀ ਦੇ ਉਸ ਚੈਪਟਰ ਨੂੰ ਖਤਮ ਕਰਨ ਤੋਂ ਪਹਿਲਾਂ ਆਖਰੀ ਮੈਸੇਜ ਭੇਜਣ ਦਾ ਤਰੀਕਾ ਸੀ। ਧਨਸ਼੍ਰੀ ਨੇ ਹਾਲ ਹੀ ਦੇ ਵਿੱਚ ਇੱਕ ਖੁਲਾਸਾ ਕੀਤਾ ਹੈ ਕਿ ਤਲਾਕ ਵਾਲੇ ਦਿਨ ਉਹ ਅਦਾਲਤ ਦੇ ਵਿੱਚ ਉੱਚੀ-ਉੱਚੀ ਰੋਣ ਲੱਗ ਪਈ ਸੀ। ਉਹ ਜਾਣਦੀ ਸੀ ਕਿ ਸੋਸ਼ਲ ਮੀਡੀਆ ਤੇ ਤਲਾਕ ਦੇ ਲਈ ਉਸ ਨੂੰ ਹੀ ਦੋਸ਼ੀ ਠਹਿਰਾਇਆ ਜਾਵੇਗਾ। ਦਰਅਸਲ ਹਾਲ ਹੀ ਦੇ ਵਿੱਚ ਉਹ ਇੱਕ ਪੋਡਕਾਸਟ 'ਚ ਨਜ਼ਰ ਆਈ ਤੇ ਟੀ-ਸ਼ਰਟ ਤੇ ਲਿਖੇ ਵਰਡਸ ਤੇ ਰਿਐਕਸ਼ਨ ਦਿੰਦੇ ਹੋਏ ਧਨਸ਼੍ਰੀ ਨੇ ਮਜ਼ਾਕ ਦੇ ਵਿੱਚ ਕਿਹਾ ਕਿ ਭਾਈ, ਤੂੰ ਮੈਨੂੰ WhatsApp ਕਰ ਦਿੰਦਾ, ਟੀ-ਸ਼ਰਟ ਕਿਉਂ ਪਾਈ? ਧਨਸ਼੍ਰੀ ਨੇ ਅੱਗੇ ਕਿਹਾ ਕਿ ਉਸ ਸਮੇਂ ਟੁੱਟਣ ਦੀ ਬਜਾਏ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਹੁਣ ਪਿੱਛੇ ਮੁੜ ਕੇ ਨਹੀਂ ਦੇਖੇਗੀ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੇਗੀ। ਦਰਅਸਲ ਯੁਜਵੇਂਦਰ ਚਾਹਲ ਨੇ ਇੱਕ ਪੋਡਕਾਸਟ ਦੇ ਵਿੱਚ ਦੱਸਿਆ ਸੀ ਕਿ ਉਹ ਕੋਈ ਡਰਾਮਾ ਨਹੀਂ ਚਾਹੁੰਦੇ ਸੀ, ਪਰ ਉਸ ਟੀ-ਸ਼ਰਟ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ। ਧਨਸ਼੍ਰੀ ਵਰਮਾ ਨੇ ਹੁਣ ਪੋਡਕਾਸਟ ਦੇ ਵਿੱਚ ਕਿਹਾ ਕਿ ਉਹ ਭੂਤਾਂ ਤੋਂ ਨਹੀਂ ਡਰਦੀ, ਪੋਡਕਾਸਟ ਤੋਂ ਡਰਦੀ ਹੈ। ਕੌਣ ਜਾਣਦਾ ਹੈ ਕਿ ਕਦੋਂ ਕੋਈ ਵੀ ਆ ਕੇ ਪੋਡਕਾਸਟ ਦੇ ਵਿੱਚ ਕੁਝ ਵੀ ਕਹਿ ਜਾਵੇ। ਧਨਸ਼੍ਰੀ ਵਰਮਾ ਕਹਿੰਦੀ ਹੈ ਕਿ ਮੈਂ ਹਰ ਛੋਟੀ ਵੱਡੀ ਗੱਲ ਦੇ ਵਿੱਚ ਉਸ ਦਾ ਸਾਥ ਦਿੱਤਾ ਹੈ। ਇਹ ਵੀ ਦੱਸਿਆ ਕਿ ਨਾਲੇ ਤਲਾਕ ਬਿਲਕੁਲ ਵੀ ਆਸਾਨ ਨਹੀਂ ਸੀ ਤੇ ਨਾਲ ਹੀ ਉਹਨਾਂ ਨੇ ਫੇਕ ਮੈਰਿਜ ਬਾਰੇ ਵੀ ਗੱਲ ਕੀਤੀ, ਜਿਸ ਬਾਰੇ ਚਾਹਲ ਨੇ ਆਪਣੇ ਪੋਡਕਾਸਟ ਦੇ ਵਿੱਚ ਵੀ ਖੁਲਾਸੇ ਕੀਤੇ ਸੀ।